ਇਹਦਾ ਗੁੰਡਾ ਰਾਜ ਹੋ ਗਿਆ ਤਾਂ ਫਿਰ ਕੋਈ ਲੋਕਤੰਤਰ ਤਾਂ ਰਿਹਾ ਨਹੀਂਗਾ ਜੀ।
ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਉਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ।
ਉਹ ਫਾਈਲਾਂ ਖੋਹ ਕੇ ਲੈ ਗਏ ਆ ਜੀ। ਅਸੀਂ aam aadmi party ਦੇ ਬੰਦੇ ਆ, ਸਾਡੇ ਨਾਲ ਧੱਕਾ ਹੋ ਰਿਹਾ ਜੀ।
ਜੋ ਆਏ ਵੀਹ ਜਣੇ ਗੱਡੀਆਂ 'ਚ ਉਤਰ ਕੇ ਫਾਇਰਿੰਗ ਵੀ ਕੀਤੀ ਉਹਨਾਂ ਨੇ।
ਮੇਰੇ ਵੇਖੋ ਜੜ੍ਹ ਤੋਂ ਵਾਲ ਪੱਟੇ ਗਏ ਆ ਸਾਰੇ ਸਰ, ਤੁਸੀਂ ਦੇਖ ਸਕਦੇ ਹੋ। ਮੇਰੇ ਪਿੱਛੋਂ ਵੀ, ਮੇਰੇ ਧੌਣ ਤੇ ਵੀ ਸੱਟ ਵੱਜੀ ਆ, ਮੇਰੀ ਬਾਂਹ ਵੀ ਸਰ ਦੇਖੋ ਸਾਰੀ ਮਰੋੜਤੀ ਇਹਨਾਂ ਨੇ।
ਪੰਚਾਇਤੀ ਚੋਣਾਂ ਦੇ ਅਮਲ ਨੇ ਪਿੰਡਾਂ ਵਿੱਚ ਭਾਈਚਾਰਕ ਸਾਂਝ ਵਿੱਚ ਤਰੇੜ ਲਿਆ ਦਿੱਤੀ ਹੈ। ਹਾਲੇ ਤਾਂ ਨਾਮਜ਼ਦਗੀ ਕਾਗਜ਼ ਹੀ ਦਾਖਲ ਹੋਏ ਨੇ। ਇਸ ਪ੍ਰਕਿਰਿਆ ਵਿੱਚ ਹੀ ਜੋ ਕੁਝ ਦੇਖਣ ਨੂੰ ਮਿਲਿਆ, ਜਿਵੇਂ ਕਈ ਥਾਵਾਂ ਉੱਤੇ ਗੋਲੀਆਂ ਚੱਲੀਆਂ, ਨਾਮਜ਼ਦਗੀ ਫਾਈਲਾਂ ਖੋਹੀਆਂ ਗਈਆਂ ਅਤੇ ਹਿੰਸਕ ਘਟਨਾਵਾਂ ਵਾਪਰੀਆਂ, ਉਸ ਤੋਂ ਖਦਸ਼ਾ ਹੈ ਕਿ ਵੋਟਾਂ ਪੈਣ ਤੱਕ ਇਹ ਲੜਾਈ ਝਗੜੇ ਅਤੇ ਹਿੰਸਾ ਹੋਰ ਵਧੇਗੀ, ਨਾਲ ਹੀ ਪਿੰਡਾਂ ਵਿੱਚ ਤਣਾਅ ਵੀ ਵਧੇਗਾ। ਭਾਈਚਾਰਕ ਸਾਂਝ ਕਾਇਮ ਰੱਖਣ ਲਈ ਲੋਕਾਂ ਨੂੰ ਸਿਆਣਪ ਤੋਂ ਕੰਮ ਲੈਣਾ ਚਾਹੀਦਾ ਹੈ ਅਤੇ ਇਹਨਾਂ ਚੋਣਾਂ ਕਰਕੇ ਪੱਕੀਆਂ ਦੁਸ਼ਮਣੀਆਂ ਸਹੇੜਨ ਤੋਂ ਬਚਣਾ ਚਾਹੀਦਾ ਹੈ। ਹਾਲੇ ਤਾਂ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ ਕੰਮ ਹੀ ਮੁਸ਼ਕਲ ਨਾਲ ਸਿਰੇ ਚੜ੍ਹਿਆ। ਰੌਲਾ ਇਹਨਾਂ ਦੀ ਪੜਤਾਲ ਸਮੇਂ ਰੱਦ ਕੀਤੇ ਜਾਣ ਵਾਲੇ ਕਾਗਜ਼ਾਂ ਉੱਤੇ ਵੀ ਪੈਣਾ। ਉਸ ਤੋਂ ਬਾਅਦ ਕਰੀਬ ਦਸ ਦਿਨ ਪਏ ਨੇ ਵੋਟਾਂ ਪੈਣ ਨੂੰ, ਕਿਉਂਕਿ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ। ਇਸ ਲਈ ਓਨੇ ਦਿਨ ਲੋਕਾਂ ਨੂੰ ਸੂਝ-ਬੂਝ ਤੋਂ ਕੰਮ ਲੈਣਾ ਪਵੇਗਾ। ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਭਰਨ ਦੇ ਆਖਰੀ ਦਿਨ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਟਕਰਾਅ ਵਾਲਾ ਮਾਹੌਲ ਰਿਹਾ। ਕਾਗਜ਼ ਦਾਖਲ ਕਰਨ ਦਾ ਆਖਰੀ ਦੌਰ ਹਿੰਸਕ ਮੋੜਾ ਲੈ ਗਿਆ। ਕਦੇ ਬਿਹਾਰ ਵਿੱਚ ਪੋਲਿੰਗ ਬੂਥ ਲੁੱਟਣ ਦੀਆਂ ਖਬਰਾਂ ਆਉਂਦੀਆਂ ਸਨ, ਤਾਂ ਹੁਣ ਪੰਜਾਬ ਵਿੱਚ ਨਾਮਜ਼ਦਗੀ ਫਾਈਲਾਂ ਲੁੱਟਣ ਦਾ ਵਰਤਾਰਾ ਸ਼ੁਰੂ ਹੋ ਗਿਆ। ਵਿਰੋਧੀ ਉਮੀਦਵਾਰਾਂ ਦੇ ਕਾਗਜ਼ ਪਾੜੇ ਜਾਣ ਦੀਆਂ ਅੱਧੀ ਦਰਜਨ ਤੋਂ ਵੱਧ ਜ਼ਿਲ੍ਹਿਆਂ ਵਿੱਚੋਂ ਖਬਰਾਂ ਸਾਹਮਣੇ ਆਈਆਂ, ਜਦਕਿ ਆਪਸੀ ਤਕਰਾਰ ਤਾਂ ਥਾਂ-ਥਾਂ ਉੱਤੇ ਹੋਇਆ। ਹਾਕਮ ਧਿਰ aam aadmi party ਨਾਲ ਜੁੜੇ ਉਮੀਦਵਾਰਾਂ ਨੇ ਵੀ ਧੱਕੇ ਦੇ ਦੋਸ਼ ਲਾਏ ਨੇ। ਕਈ ਥਾਵਾਂ ਉੱਤੇ ਕਾਗਜ਼ ਦਾਖਲ ਕਰਨ ਤੋਂ ਵੀ ਰੋਕਿਆ ਗਿਆ। ਪੇਂਡੂ ਵਿਕਾਸ ਅਤੇ panchayat ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਆਖਿਆ ਕਿ ਪੰਜਾਬ ਦੇ ਇਤਿਹਾਸ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਇਹ ਸਭ ਤੋਂ ਵੱਧ ਸ਼ਾਂਤੀਪੂਰਨ ਚੋਣ ਪ੍ਰਕਿਰਿਆ ਰਹੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਸਟੇਟ ਚੋਣ ਕਮਿਸ਼ਨ ਨੂੰ ਮਿਲ ਕੇ ਨਾਮਜ਼ਦਗੀਆਂ ਸਮੇਂ ਵਾਪਰੇ ਸਮੁੱਚੇ ਘਟਨਾਕ੍ਰਮ ਦੀ ਸ਼ਿਕਾਇਤ ਕਰਦੇ ਹੋਏ ਨਾਮਜ਼ਦਗੀਆਂ ਤੋਂ ਜਬਰਨ ਰੋਕੇ ਜਾਣ, ਕਾਗਜ਼ ਖੋਹੇ ਅਤੇ ਪਾੜੇ ਜਾਣ ਵਾਲਿਆਂ ਲਈ ਵਾਧੂ ਸਮੇਂ ਦੀ ਮੰਗ ਕੀਤੀ ਹੈ। ਇਸੇ ਤਰ੍ਹਾਂ congress ਅਤੇ bjp ਨੇ ਵੀ ਨਾਮਜ਼ਦਗੀਆਂ ਦੀ ਸਮੁੱਚੀ ਪ੍ਰਕਿਰਿਆ ਤੇ ਹਿੰਸਾ ਦੇ ਮੁੱਦੇ ਉੱਤੇ bhagwant mann ਸਰਕਾਰ ਨੂੰ ਘੇਰਿਆ। ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਾਂ ਹਾਕਮ ਧਿਰ ਉੱਤੇ ਗੈਂਗਸਟਰਾਂ ਦੀ ਵਰਤੋਂ ਦੇ ਦੋਸ਼ ਲਾਏ ਅਤੇ ਇਸ ਦਿਨ ਨੂੰ ਜਮਹੂਰੀਅਤ ਲਈ ਕਾਲਾ ਦਿਨ ਕਰਾਰ ਦਿੱਤਾ। ਮੋਗਾ ਦੀ ਵੱਖੀ ਵਿੱਚ ਸਥਿਤ ਪਿੰਡ ਲੰਡੇਕੇ ਵਿੱਚ ਕਾਗਜ਼ ਦਾਖਲ ਕਰਨ ਮੌਕੇ ਹਵਾਈ ਫਾਇਰਿੰਗ ਹੋਈ। ਦੋ ਧੜਿਆਂ ਦੀ ਝੜਪ ਵਿੱਚ ਜਸਪ੍ਰੀਤ ਸਿੰਘ ਸਮੇਤ ਇੱਕ ਔਰਤ ਅਤੇ ਕੁਝ ਹੋਰ ਜਣੇ ਜ਼ਖਮੀ ਹੋ ਗਏ। ਇਸੇ ਤਰ੍ਹਾਂ ਤਲਵੰਡੀ ਭਾਈ ਵਿੱਚ ਰਿਟਰਨਿੰਗ ਅਫਸਰ ਦੇ ਦਫ਼ਤਰ ਬਾਹਰ ਗੋਲੀਆਂ ਚੱਲਣ ਦੀਆਂ ਖਬਰਾਂ ਨੇ। ਗੋਲੀ ਚੱਲਣ ਦੀ ਇਸ ਘਟਨਾ ਵਿੱਚ ਭੰਬੇ ਲੰਡੇ ਪਿੰਡ ਦਾ ਨਰਵੀਰ ਸਿੰਘ ਜ਼ਖਮੀ ਹੋਇਆ। ਕਾਹਨੂੰਵਾਲ ਵਿੱਚ ਵੀ ਉਮੀਦਵਾਰਾਂ ਦੇ ਕਾਗਜ਼ ਪਾੜੇ ਗਏ। ਭਿੱਖੀ ਪਿੰਡ ਵਿਖੇ ਹਾਕਮ ਧਿਰ ਅਤੇ ਅਕਾਲੀ ਵਰਕਰ ਕਾਗਜ਼ ਦਾਖਲ ਕਰਨ ਸਮੇਂ ਆਪਸ ਵਿੱਚ ਭਿੜ ਗਏ। ਜ਼ੀਰਾ ਅਤੇ ਧਰਮਕੋਟ ਵਿੱਚ ਵੀ ਲੜਾਈ ਹੋਣ ਅਤੇ ਇੱਟਾਂ ਰੋੜੇ ਚੱਲਣ ਦੀਆਂ ਖਬਰਾਂ ਨੇ। ਨੌਸ਼ਹਿਰਾ ਪੰਨੂਆਂ ਵਿੱਚ ਵੀ ਗੋਲੀਆਂ ਚੱਲੀਆਂ ਅਤੇ ਪੰਜ ਕਾਂਗਰਸੀ ਵਰਕਰ ਜ਼ਖਮੀ ਹੋਏ। ਜਲਾਲਾਬਾਦ ਵਿੱਚ ਝਗੜਾ ਰੋਕਣ ਅਤੇ ਭੀੜ ਨੂੰ ਖਦੇੜਨ ਲਈ ਪੁਲਿਸ ਨੂੰ ਲਾਠੀ ਚਾਰਜ ਵੀ ਕਰਨਾ ਪਿਆ। ਇਸ ਵਿੱਚ ਵੀ ਕੁਝ ਲੋਕ ਜ਼ਖਮੀ ਹੋਏ। ਸੇਖਵਾਂ ਵਿੱਚ ਸਰਪੰਚੀ ਦੇ ਦੋ ਉਮੀਦਵਾਰਾਂ ਦੀਆਂ ਫਾਈਲਾਂ ਹਾਕਮ ਧਿਰ ਦੇ ਆਗੂ ਨੇ ਪਾੜ ਦਿੱਤੀਆਂ। ਫਤਿਹਗੜ੍ਹ ਪੰਜਤੂਰ ਵਿੱਚ ਵੀ aam aadmi party ਅਤੇ ਅਕਾਲੀ ਵਰਕਰ ਆਪਸ ਵਿੱਚ ਭਿੜ ਪਏ। ਫਿਰੋਜ਼ਪੁਰ ਜ਼ਿਲ੍ਹੇ ਵਿੱਚ ਕਈ ਥਾਈਂ ਲੋਕ ਡਾਂਗੋ ਡਾਂਗੀ ਹੋਏ। ਇਸ ਝਗੜੇ ਵਿੱਚ ਕਈਆਂ ਦੀਆਂ ਪੱਗਾਂ ਲੱਥ ਗਈਆਂ ਅਤੇ ਕੁਝ ਜ਼ਖਮੀ ਵੀ ਹੋਏ। ਪਿੰਡ ਲੰਡੇਕੇ ਵਿੱਚ ਨਾਮਜ਼ਦਗੀ ਦਾਖਲ ਕਰਨ ਮੌਕੇ ਗੋਲੀ ਚੱਲੀ ਅਤੇ ਨਾਮਜ਼ਦਗੀ ਕੇਂਦਰ ਕੋਲ ਫਾਇਰਿੰਗ ਤੋਂ ਬਾਅਦ ਲੋਕਾਂ ਵਿੱਚ ਭਗਦੜ ਮਚ ਗਈ। ਇਸ ਮੌਕੇ ਕਈ ਲੋਕਾਂ ਨੂੰ ਸੱਟਾਂ ਲੱਗੀਆਂ। ਗੱਡੀਆਂ ਵਿੱਚ ਸਵਾਰ ਹੋ ਕੇ ਆਏ ਦੋ ਦਰਜਨ ਦੇ ਕਰੀਬ ਵਿਅਕਤੀਆਂ ਨੇ ਨਾਮਜ਼ਦਗੀ ਵਾਲੀਆਂ ਫਾਈਲਾਂ ਜਬਰਨ ਫੜ ਕੇ ਹਵਾ ਵਿੱਚ ਉਛਾਲ ਦਿੱਤੀਆਂ, ਨਾਮਜ਼ਦਗੀ ਕਾਗਜ਼ ਫਾੜ ਦਿੱਤੇ ਅਤੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਸਮੁੱਚੇ ਘਟਨਾਕ੍ਰਮ ਤੋਂ ਬਾਅਦ ਹਾਕਮ ਧਿਰ aam aadmi party ਦੇ ਕਾਰਕੁਨ ਖੁਦ ਨੂੰ ਪੀੜਤ ਦੱਸਦੇ ਹੋਏ ਧੱਕਾ ਹੋਣ ਦੇ ਦੋਸ਼ ਲਾ ਰਹੇ ਨੇ। ਦੂਜੇ ਪਾਸੇ ਭਾਜਪਾ ਸਮੇਤ ਬਾਕੀ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੇ ਹਾਕਮ ਧਿਰ ਉੱਤੇ ਲੋਕ ਰਾਜ ਨੂੰ ਗੁੰਡਾ ਰਾਜ ਵਿੱਚ ਤਬਦੀਲ ਕਰਨ ਲਈ ਦੋਸ਼ੀ ਠਹਿਰਾਇਆ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਹਾਕਮ ਧਿਰ aam aadmi party ਉੱਤੇ ਪੰਜਾਬ ਵਿੱਚ ਜੰਗਲ ਰਾਜ ਕਾਇਮ ਕਰਨ ਦਾ ਦੋਸ਼ ਮੜ੍ਹਿਆ ਏ। ਪਿੰਡ ਸਲੀਣਾ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਵਿੱਚ ਖੂਨੀ ਝੜਪ ਸਾਹਮਣੇ ਆਈ। ਇਹਨਾਂ ਵਿੱਚੋਂ ਇੱਕ ਭਰਾ aam aadmi party ਨਾਲ ਜਦਕਿ ਦੂਜਾ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਹੋਇਆ ਹੈ। ਇਸ ਸਭ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਰੋਸ ਪ੍ਰਦਰਸ਼ਨ ਵੀ ਕੀਤਾ। ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਸਨੀ ਗਿੱਲ ਅਤੇ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਆਖਿਆ ਕਿ ਪੰਜਾਬ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਬਚੀ। ਫਾਈਲਾਂ ਨਾ ਲੈਣ ਉੱਤੇ ਉਹਨਾਂ ਨੂੰ ਅਗਨ ਭੇਟ ਕਰਨ ਤੱਕ ਦੀ ਗੱਲ ਆਖਣੀ ਪਈ।
ਲੋਕਤੰਤਰ ਦੀ ਬੁਨਿਆਦ ਹੈ ਪੰਚਾਇਤੀ ਚੋਣਾਂ, ਜਿਹੜਾ ਕਿ ਆਪਾਂ ਕਹਿੰਦੇ ਆ ਵੀ ਜਿਹੜੀ ਪੰਜ ਪਿਆਰਿਆਂ ਨੂੰ ਸਤਿਕਾਰ ਮਿਲਦਾ ਇਸ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਪੰਜ ਪ੍ਰਧਾਨੀ ਜਿਹੜੀ ਆਪਾਂ ਕਹਿੰਦੇ ਆ ਵੀ ਸਾਡੇ ਪੰਚ ਸਰਪੰਚ ਤਕੜੇ ਹੋਣੇ ਚਾਹੀਦੇ ਆ। ਤੁਸੀਂ ਦੱਸੋ ਅੱਜ ਸਾਡਾ ਲੋਕਤੰਤਰ ਕਿੱਧਰ ਨੂੰ ਜਾ ਰਿਹਾ? ਜ਼ਿਲ੍ਹਾ ਮੋਗੇ ਦੇ ਵਿੱਚ ਬਹੁਤ ਦੁਰਦਸ਼ਾ ਹੋ ਰਹੀ ਹੈ, ਲੋਕਤੰਤਰ ਦਾ ਘਾਣ ਹੋ ਰਿਹਾ। ਥੋੜੇ ਹੀ ਚਿਰ ਅਸੀਂ ਉਡੀਕਾਂਗੇ, ਜੇ ਸਾਥੋਂ ਫਾਈਲਾਂ ਨਾ ਲਈਆਂ ਇਹਨਾਂ ਨੇ ਤਾਂ ਡੀਸੀ ਦਫ਼ਤਰ ਦੇ ਮੂਹਰੇ ਅਸੀਂ ਤਕਰੀਬਨ ਚਾਰ ਵਜੇ ਤੱਕ ਸਾਰੀਆਂ ਫਾਈਲਾਂ ਨੂੰ ਅਗਨ ਭੇਟ ਕਰਾਂਗੇ। ਲੋਕਤੰਤਰ ਇੱਕ ਤਰ੍ਹਾਂ ਦਾ ਸੁਸਾਈਡ ਕਰੂਗਾ ਅੱਜ। ਬੁਨਿਆਦੀ ਢਾਂਚਾ ਸਾਡਾ ਪੰਚਾਇਤਾਂ ਦਾ, ਔਰ ਖਾਸ ਕਰਕੇ ਇਸ ਪ੍ਰਣਾਲੀ ਨੂੰ ਤਕੜਾ ਕਰਨ ਦੀ ਬਜਾਏ ਅੱਜ ਜਿਹੜੇ ਆਮ ਵਿਅਕਤੀ ਆ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾ ਕੇ ਕਿਸੇ ਨੇ ਮੈਂਬਰ panchayat ਬਣਨਾ, ਕਿਸੇ ਨੇ ਸਰਪੰਚ ਬਣਨਾ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਅੱਜ ਤੱਕ ਅਸੀਂ ਵੇਖਿਆ ਕਦੇ ਕਿਸੇ ਦੇ ਪੇਪਰ ਨਹੀਂ ਰੱਦ ਹੋਏ, ਕਿਸੇ ਨੂੰ ਭਰਨ ਤੋਂ ਨਹੀਂ ਰੋਕਿਆ ਗਿਆ। ਇਹ ਪਹਿਲੀ ਵਾਰ ਅਸੀਂ ਆਪਣੇ ਜੀਵਨ 'ਚ ਪਰੰਪਰਾ ਦੇਖ ਰਹੇ ਹਾਂ। ਇਹ ਕਹਿੰਦੇ ਸੀ ਅਸੀਂ ਆਮ ਆਦਮੀ ਦੀ ਸਰਕਾਰ ਆ, ਇੱਥੇ ਆਮ ਆਦਮੀ ਪਰੇਸ਼ਾਨ ਹੈ।
ਧਰਮਕੋਟ ਵਿੱਚ ਅਕਾਲੀ ਦਲ ਨਾਲ ਸੰਬੰਧਿਤ ਉਮੀਦਵਾਰ ਵੀ ਕਾਗਜ਼ ਸਹੀ ਹੋਣ ਦੇ ਬਾਵਜੂਦ ਫਾਈਲ ਨਾ ਲੈਣ ਦਾ ਦੋਸ਼ ਮੜ੍ਹਦੇ ਦੇਖੇ ਗਏ। ਪੰਜਾਬ ਸਰਕਾਰ ਖਿਲਾਫ ਇੱਥੇ ਨਾਅਰੇਬਾਜ਼ੀ ਕਰਦੇ ਹੋਏ ਇਨ੍ਹਾਂ ਅਕਾਲੀਆਂ ਨੇ ਆਪਣੀਆਂ ਨਾਮਜ਼ਦਗੀ ਵਾਲੀਆਂ ਫਾਈਲਾਂ ਵੀ ਰੋਸ ਵਜੋਂ ਅੱਗ ਲਾ ਕੇ ਸਾੜ ਦਿੱਤੀਆਂ।
ਸਾਰੇ ਪੇਪਰ ਕੰਪਲੀਟ ਆ ਜੀ, ਕੋਈ ਵੀ ਪੇਪਰ ਇਹੋ ਜਿਹਾ ਨਹੀਂਗਾ ਜਿਹੜਾ ਨਹੀਂਗਾ। ਟੋਟਲ ਪੇਪਰ ਕੰਪਲੀਟ ਹੋਣ ਦੇ ਬਾਵਜੂਦ ਵੀ ਆ ਜਿਹੜੀਆਂ ਫਾਈਲਾਂ ਸਾਡੀਆਂ ਨਹੀਂ ਲਈਆਂ ਗਈਆਂ।
ਮੋਗਾ ਦੇ ਐਨ ਨਾਲ ਲੱਗਦੇ ਪਿੰਡ ਲੰਡੇਕੇ ਵਿੱਚ ਵਾਪਰੀ ਹਿੰਸਕ ਘਟਨਾ ਅਤੇ ਨਾਮਜ਼ਦਗੀ ਫਾਈਲਾਂ ਜਬਰਨ ਖੋਹ ਕੇ ਪਾੜਨ ਅਤੇ ਹਵਾ ਵਿੱਚ ਸੁੱਟਣ ਬਾਰੇ ਦੇਖੋ ਮੌਕੇ ਦੇ ਗਵਾਹ ਅਤੇ ਪੀੜਤ ਲੋਕ ਕੀ ਕਹਿ ਰਹੇ ਨੇ।
ਬੰਦੇ ਇੱਥੇ ਵੜੇ ਵੀਹ ਜਣੇ ਆ ਕੇ, ਹੁਣੇ ਹੀ ਵੀਹ ਜਣੇ ਆਏ ਆ।
ਕਿੱਥੋਂ ਦੇ ਸੀ ਬਾਈ ਬੰਦੇ ਉਹ?
ਪਤਾ ਨਹੀਂ ਬਾਈ, ਇਧਰੋਂ ਆਏ ਵੀਹ ਜਣੇ।
ਤੁਹਾਡੀ ਵੀ ਫਾਈਲ ਪਾੜੀ ਕੋਈ?
ਹਾਂ, ਸਾਡੀ ਵੀ ਪਾੜੀ ਆ।
ਹਾਂਜੀ, ਆਹ ਫੈਲ ਪਾੜੀ ਹੈ ਜੀ, ਆਹ ਲਓ ਜੀ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ?
ਚੋਟਕਾ ਪਿੰਡ ਹੈ ਜੀ, ਚੋਟਕਾ ਜੀ, ਬਾਘੇ ਪੁਰਾਣੇ ਦੇ ਨਾਲ ਹੈ ਜੀ।
ਪਾੜਤੀ ਜਮਾ ਫਾਈਲ?
ਹਾਂ, ਪਤਾ ਨਹੀਂ ਜੀ, ਮੁੰਡੇ ਆਏ
ਕਿਹਨੇ ਫੜੀ ਤੁਹਾਡੇ ਤੋਂ ਫਾਈਲ?
ਵੀਹ ਜਣੇ ਆਏ ਆ ਹੁਣੇ ਹੀ, ਹੁਣ ਮੁੜਨੇ ਆ ਸਾਰੇ ਹੀ।
ਸੀਗੇ ਇਧਰੋਂ ਵੀਹ ਪੱਚੀ ਜਾਣੇ, ਫੜ ਕੇ ਖੋਹ ਕੇ ਫੈਲ, ਨਾਲੇ ਧੱਕੇ ਮਾਰ ਗਏ, ਨਾਲੇ ਫੈਲ ਖੋਹ ਕੇ ਪਾੜ ਕੇ ਆਹ ਹੱਲ ਕਰ ਗਏ ਜੀ।
ਦਾ ਸਾਹਮਣੇ ਕਰਕੇ ਵਿਖਾਓ।
ਆਹ ਲਓ ਜੀ, ਆਹ ਲਓ ਜੀ, ਆ ਇਦਾਂ ਕਰਕੇ ਸਾਰੀਆਂ ਪਾੜ ਪਾੜ ਸੱਟ ਗਈ। ਇਹਦਾ ਗੁੰਡਾ ਰਾਜ ਹੋ ਗਿਆ ਤਾਂ ਫਿਰ ਕੋਈ ਲੋਕਤੰਤਰ ਤਾਂ ਰਿਹਾ ਨਹੀਂਗਾ ਜੀ।
ਬਿਲਕੁਲ ਬਿਲਕੁਲ।
ਇਹਦਾ ਲੋਕਤੰਤਰ ਵਾਲੀ ਗੱਲ ਨਹੀਂ ਰਹੀ। ਆਪਾਂ ਤਾਂ ਇਹ ਕਹਿੰਦੇ ਵੀ ਕੋਈ ਜਿਹੜੇ ਫਾਰਮ ਭਰਦੇ ਸੀ, ਕੋਈ ਕੋਈ ਕਿਸੇ ਨਾਲ ਵਿਰੋਧ ਨਹੀਂ ਸੀ ਇੱਥੇ, ਆਰਾਮ ਨਾਲ ਆਪਦਾ ਚਲੋ ਇਕੱਠ ਦੇ ਵਿੱਚ ਖੜੇ ਸੀਗੇ। ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ।
ਹੂੰ
ਵਿੱਚੋਂ ਆਏ ਵੀਹ ਜਣੇ ਗੱਡੀਆਂ 'ਚ ਉਤਰ ਕੇ ਫਾਇਰਿੰਗ ਵੀ ਕੀਤੀ ਉਹਨਾਂ ਨੇ।
ਨਾ ਦੋ ਫਾਇਰ ਹੋਏ ਆ।
ਹਾਂਜੀ, ਫਾਇਰ ਕਰਕੇ ਫੜ ਕੇ ਇਦਾਂ ਸਾਰੀਆਂ ਫਾਈਲਾਂ ਪਾੜ ਗਏ ਉਹ।
ਇਧਰੋਂ ਆਏ ਵੀਹ ਜਣੇ।
ਹੁਣ ਸਾਡੇ ਦਾ ਦੱਸੋ ਇਹਨਾਂ ਨੂੰ ਕੌਣ ਜਮ੍ਹਾਂ ਕਰਾਊਗਾ ਜੀ?
ਅਸੀਂ ਜੀ ਫਾਈਲਾਂ ਭਰਨ ਆਏ ਇਸ ਗੇਟ ਦੇ ਕੋਲੇ ਜਾ ਵੜੇ, ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ, ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ, ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ।
ਕਿਹੜੀ?
ਸਾਡਾ ਕਿਸੇ ਨਾਲ ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪੱਟ ਗਈਆਂ, ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?
ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲ੍ਹੀਆਂ, ਖੋਹ ਕੇ ਐ ਪਾੜ ਕੇ ਸੱਟ ਗਏ।
ਕੋਈ ਸਾਨੂੰ ਤਾਂ ਜੀ ਪਤਾ ਨਹੀਂ, ਅਸੀਂ ਤਾਂ ਜਾਣਦੇ ਹਾਂਜੀ ਹਾਂਜੀ, ਫਾਇਰਿੰਗ ਵੀ ਹੋਈ ਹੈ ਜੀ।
ਫਾਇਰਿੰਗ ਵਗੈਰਾ ਵੀ ਹੋਈ ਹੈ ਇੱਥੇ ਕੋਈ? ਫਾਇਰਿੰਗ ਵੀ ਹੋਈ ਹੈ? ਤੇ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ?
ਪ੍ਰਸ਼ਾਸਨ ਨੇ ਜੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਆ ਜੀ। ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਆਹ ਕੁਛ ਨਹੀਂ ਸੀ ਹੋਣਾ ਜੀ। ਜੇ ਪ੍ਰਸ਼ਾਸਨ ਕੁਛ ਕਰਦਾ, ਪ੍ਰਸ਼ਾਸਨ ਨੇ ਤਾਂ ਆਪ ਡਾਂਗਾਂ ਮਾਰੀਆਂ ਸਾਡੇ। ਫੇਲ ਆ ਜੀ ਇਹ ਸਰਕਾਰ ਜੀ, ਕੋਈ ਸਰਕਾਰ ਨਹੀਂ, ਇਹਦਾ ਇਹਦਾ ਨਿਲ ਸਰਕਾਰ ਆ ਜੀ। ਅਸੀਂ ਵੀ ਖੁਦ ਵੋਟਾਂ ਪਾਈਆਂ ਸੀਗੀਆਂ, ਅਸੀਂ ਘਰੋਂ ਤੇਲ ਪਵਾ ਕੇ ਮੋਟਰਸਾਈਕਲ ਦੇ ਵਿੱਚ ਆਪਦੇ ਡੈਡੀ ਨਾਲ ਲੜ ਕੇ ਇਹਨਾਂ ਦੇ ਨਾਲ ਜਾਂਦੇ ਰਹੇ। ਹਨੇਰੇ ਸਵੇਰੇ ਮੀਟਿੰਗਾਂ 'ਚ, ਫਲਾਣੇ ਥਾਂ ਮੀਟਿੰਗਾਂ ਵੀ, aam aadmi party ਦੀ ਮੀਟਿੰਗਾਂ ਵੀ ਉੱਥੇ ਚੱਲ ਗਏ। ਅਸੀਂ ਹਨੇਰੇ ਸਵੇਰੇ ਵੀ ਜਾ ਕੇ ਇਹਨਾਂ ਨਾਲ ਪਾਰਟੀ ਨਾਲ ਕੰਮ ਕੀਤਾ, ਪਰ ਸਾਨੂੰ ਆਹ ਨਤੀਜਾ ਮਿਲਿਆ ਇਹਨਾਂ ਦਾ।
ਇਸ ਘਟਨਾ ਵਿੱਚ ਜ਼ਖਮੀਆਂ ਨੂੰ ਵੀ ਸੁਣੋ। aam aadmi party ਨਾਲ ਸੰਬੰਧਿਤ ਨੌਜਵਾਨ ਖੁਦ ਨੂੰ ਪੀੜਤ ਦੱਸਦਾ ਹੋਇਆ ਧੱਕਾ ਹੋਣ ਦੀ ਗੱਲ ਕਹਿ ਰਿਹਾ ਹੈ।
ਫਾਈਲਾਂ ਖੋਹਣ ਪੈ ਗਏ ਆ। ਮਨਿੰਦਰ ਸਰਪੰਚ, ਉਹਦਾ ਪ- ਘਰ ਵਾਲਾ ਗੁਰਪ੍ਰੀਤ ਤੇ ਉਹਦਾ ਸਾਲਾ ਲਾਡੀ, ਮੀਨਾ ਕਲਗੇ ਵਾਲਾ, ਚਾਰ ਪੰਜ ਬੰਦੇ ਹੋਰ ਅਣਪਛਾਤੇ ਸੀ ਦਸ, ਉਹ ਮੇਰੇ ਗਲ ਪੈ ਗਏ।
ਅੱਛਾ।
ਭਾਜਪਾ ਦੇ ਜੀ। ਉਹ ਫਾਈਲਾਂ ਖੋਹ ਕੇ ਲੈ ਗਏ ਆ ਜੀ। ਅਸੀਂ aam aadmi party ਦੇ ਬੰਦੇ ਆ, ਸਾਡੇ ਨਾਲ ਧੱਕਾ ਹੋ ਰਿਹਾ ਜੀ।
ਦੂਜੇ ਪਾਸੇ ਭਾਜਪਾ ਦੀ ਮਹਿਲਾ ਆਗੂ ਉਲਟਾ aam aadmi party ਅਤੇ ਮੋਗਾ ਤੋਂ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਅਤੇ ਉਹਨਾਂ ਦੇ ਪੀਏ ਦਾ ਨਾਂ ਇਸ ਸਾਰੇ ਮਾਮਲੇ ਵਿੱਚ ਘੜੀਸ ਰਹੀ ਹੈ।
ਜਿਹੜਾ ਜਸਪ੍ਰੀਤ ਸਿੰਘ ਜੱਸਾ ਵਾ ਆਮ ਪਾਰਟੀ ਦਾ ਵਲੰਟੀਅਰ, ਉਹਨੇ ਆ ਕੇ ਪਿੱਛੋਂ ਮੇਰੇ ਵਾਲ ਪੱਟ ਕੇ ਮੇਰੀ ਚੁੰਨੀ ਖਿੱਚਤੀ ਅਤੇ ਸਰ ਜਦੋਂ ਮੈਂ ਅੰਦਰ ਜਾਣ ਲੱਗੀ ਤਾਂ ਉਹਨੇ ਮੇਰੇ ਜਿਹੜਾ ਹੱਥ 'ਚ ਲਿਫਾਫਾ ਫਾਈਲਾਂ ਦਾ ਫੜਿਆ ਹੋਇਆ ਸੀਗਾ, ਉਹ ਵੀ ਕੈਚ ਕਰ ਲਿਆ। ਉਹਨੇ ਆ ਕੇ ਫਿਰ ਜਸਪ੍ਰੀਤ ਨੇ ਮੇਰੇ ਥੱਪੜ ਮਾਰੇ ਅਤੇ ਜੋਰਾ ਸਿੰਘ ਉੱਥੇ ਮੌਜੂਦ ਸੀਗੇ। ਜਦੋਂ ਉੱਥੇ ਮੌਜੂਦਾ ਐਸ ਐਚ ਓ ਜਾਂ ਹੋਰਾਂ ਨੇ ਆ ਕੇ ਕੁਛ ਕਿਹਾ ਤਾਂ ਉਹਨਾਂ ਨੂੰ ਜੋਰਾ ਸਿੰਘ ਨੇ ਮੂਹਰੇ ਨਹੀਂ ਆਉਣ ਦਿੱਤਾ। ਖੁਦ ਜੋਰਾ ਸਿੰਘ ਦੇ ਫੋਨ 'ਤੇ ਮੇਰੀ ਬਿਨਾਂ ਦੁਪੱਟੇ ਤੋਂ video ਬਣੀ। ਮੇਰੀ ਚੈਨੀ, ਮੇਰੇ ਟੋਪਸ ਇਹ ਵੀ ਲਾਹੇ ਗਏ ਆ। ਮੇਰੇ ਵੇਖੋ ਜੜ੍ਹ ਤੋਂ ਵਾਲ ਪੱਟੇ ਗਏ ਆ ਸਾਰੇ ਸਰ, ਤੁਸੀਂ ਦੇਖ ਸਕਦੇ ਹੋ। ਮੇਰੇ ਪਿੱਛੋਂ ਵੀ, ਮੇਰੇ ਧੌਣ 'ਤੇ ਵੀ ਸੱਟ ਵੱਜੀ ਆ, ਮੇਰੀ ਬਾਂਹ ਵੀ ਸਰ ਦੇਖੋ ਸਾਰੀ ਮਰੋੜਤੀ ਇਹਨਾਂ ਨੇ।
ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਵਕੀਲਾਂ ਨੂੰ ਨਾਲ ਲੈ ਕੇ ਸਟੇਟ ਚੋਣ ਕਮਿਸ਼ਨਰ ਨੂੰ ਮਿਲਿਆ। ਸਾਬਕਾ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਤਾਂ ਇੱਕ ਬਿਆਨ ਜਾਰੀ ਕਰਕੇ ਪੰਜਾਬ ਵਿੱਚ aam aadmi party ਸਰਕਾਰ ਉੱਤੇ ਜੰਗਲ ਰਾਜ ਕਾਇਮ ਕਰਨ ਦਾ ਦੋਸ਼ ਲਾਇਆ। ਰਾਜ ਚੋਣ ਕਮਿਸ਼ਨ ਨੂੰ ਮਿਲਣ ਮਗਰੋਂ ਡਾਕਟਰ ਚੀਮਾ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇਖੋ ਕੀ ਕਹਿ ਰਹੇ ਨੇ।
ਅਸੀਂ ਹੁਣ ਕਮਿਸ਼ਨ ਨੂੰ ਬੇਨਤੀ ਕਰਕੇ ਆਏ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਜਿੱਥੇ-ਜਿੱਥੇ ਹੋਈਆਂ, ਇਹ ਹਾਲੇ ਥੋੜ੍ਹੀਆਂ ਘਟਨਾਵਾਂ ਅਸੀਂ ਜ਼ਿਕਰ ਕਰ ਰਹੇ ਹਾਂ, ਬਹੁਤ ਸਾਰੀਆਂ ਘਟਨਾਵਾਂ ਤੁਸੀਂ ਆਪ ਵੀ ਮੀਡੀਆ ਨੇ ਜ਼ਿਕਰ ਕੀਤਾ। ਇੱਕ ਤਾਂ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਜਿਹੜੇ ਲੋਕੀ ਲਾਈਨਾਂ 'ਚ ਲੱਗੇ ਆ, ਉਹ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਸਾਰੇ ਬੰਦੇ ਨੋਮੀਨੇਸ਼ਨ ਜਿਹੜੇ ਤਿੰਨ ਵਜੇ ਤੱਕ ਲਾਈਨ 'ਚ ਲੱਗੇ ਸੀ ਉਹ ਨਹੀਂ ਫਾਈਲ ਕਰ ਲੈਂਦੇ, ਉਨੀ ਦੇਰ ਤੱਕ ਕੰਮ ਜਿਹੜਾ ਚੱਲਦਾ ਰਹੇਗਾ। ਸਾਰੀਆਂ ਘਟਨਾਵਾਂ ਦੀ ਉੱਚ ਪੱਧਰੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਆ ਜਿਨ੍ਹਾਂ ਨੇ ਡੈਮੋਕ੍ਰੇਸੀ ਦਾ ਮਰਡਰ ਹੋਣ ਦੇ ਵਿੱਚ ਰੋਲ ਪਲੇ ਕੀਤਾ, ਉਹਨਾਂ ਤੇ ਸਖਤ ਅਨੁਸ਼ਾਸਨੀ ਜਿਹੜੀ ਕਾਰਵਾਈ ਆ ਉਹ ਕਰੋ, ਤਾਂ ਜਾ ਕੇ ਅੱਗੇ ਤੋਂ ਸਿਸਟਮ ਠੀਕ ਹੋਏਗਾ।
ਔਰ ਤੀਜਾ, ਜਿਨ੍ਹਾਂ ਥਾਵਾਂ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ, ਉਹਨਾਂ ਦਾ ਅਸੀਂ ਕਿਹਾ ਕਿ ਉਹਨਾਂ ਦੇ ਦਿਨ ਵਧਾਏ ਜਾਣ, ਕਿ ਉਹਨਾਂ ਨੂੰ ਫਾਲਤੂ ਦਿਨ ਦਿੱਤੇ ਜਾਣ, ਉੱਥੇ ਬਾਕੀ ਪ੍ਰਕਿਰਿਆ ਹਾਲੇ ਬਦਲ ਦਿੱਤੀ ਜਾਵੇ। ਆਹ ਜਿਹੜੀ ਮੋਗੇ ਦੀ ਤਸਵੀਰ ਹੈ ਤੇ ਆਹ ਸਾਰੇ ਜਿਹੜੇ ਨਾਮਜ਼ਦਗੀ ਪੱਤਰ ਖਿਲਾਰ ਕੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਸੜਕਾਂ ਦੇ ਉੱਤੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਏ ਆ। ਇਹਦੀਆਂ video ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦੇਣਾ। ਤੇ ਆਹ ਬੀਬੀ ਹੈ ਜਿਹੜੀ ਸ਼ਰੇਆਮ ਕਹਿ ਰਹੀ ਹੈ ਕਿ ਆਹ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ ਵੀ ਇਹਨਾਂ ਨੇ ਕੋਲ ਖੜ ਕੇ ਮੇਰੇ ਜਿਹੜੇ ਨਾਮਜ਼ਦਗੀ ਪੱਤਰ ਆ, ਇਹ ਧਰਮਕੋਟ ਦੀ ਆ, ਤੇ ਮੇਰੇ ਕੋਲ ਖੜ ਕੇ ਜਿਹੜੇ ਆ ਇਹਨਾਂ ਦੇ ਜਿਹੜੇ ਇਹ ਕਰਾਏ। ਆਹ ਮਮਦੋਟ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਗੇਟ ਬੰਦ ਨੇ ਤੇ ਲੋਕੀ ਬਾਹਰ ਧੱਕੇ ਖਾ ਰਹੇ ਆ ਨਾਮਜ਼ਦਗੀਆਂ ਦਾਖਲ ਕਰਨ ਵਾਸਤੇ। ਇਹ ਅੱਜ ਦੀ ਤਸਵੀਰ ਹੈ। ਇਹ panchayat ਮੰਤਰੀ ਸਾਹਿਬ ਜਿਹੜੇ ਨਵੇਂ ਬਣੇ ਆ, ਇਹ ਉਹਨਾਂ ਦੇ ਹਲਕੇ ਦੀ ਆ। ਔਰ ਜਲਾਲਾਬਾਦ ਦੇ ਵਿੱਚ ਨਵੇਂ ਹੱਥਕੰਡੇ ਵਰਤੇ ਗਏ ਕਿ ਡੰਮੀ ਕੈਂਡੀਡੇਟ ਬਣਾ ਕੇ ਉਹਨਾਂ ਦੇ ਹੱਥ ਦੇ ਵਿੱਚ ਆ ਪੱਤਰਕਾਰਾਂ ਨੇ ਖੁਲਾਸਾ ਕੀਤਾ ਉੱਥੇ ਸਾਹਮਣੇ ਆ ਖਾਲੀ ਉਹਨਾਂ ਦੇ ਨਾਮਜ਼ਦਗੀ ਪੱਤਰ, ਉੱਦਾਂ ਹੀ ਉਹਨਾਂ ਨੂੰ ਫਾਈਲ ਫੜਾਤੀ ਕਿ ਤੁਸੀਂ ਦੋ ਤਿੰਨ ਸੌ ਬੰਦਾ ਲਾਈਨ 'ਚ ਲੱਗ ਜਾਓ ਤੇ ਆਪਾਂ ਹੋਰ ਕਿਸੇ ਨੂੰ ਨੋਮੀਨੇਸ਼ਨ ਜਿਹੜੇ ਆ ਉਹ ਦਾਖਲ ਨਹੀਂ ਕਰਨ ਦੇ।